ਮੁਹੱਬਤ ਦੀ ਲਾਸ਼ ਨੂੰ ਧੁਖਦਿਆਂ ਧੁਖਦਿਆਂ, ਮੁਹੱਬਤ ਦੀ ਲਾਸ਼ ਨੂੰ ਧੁਖਦਿਆਂ ਧੁਖਦਿਆਂ, ਜਿਸਮਾਂ ਚੋਂ ਲਹੂ ਨੂੰ ਸੁੱਕਦਿਆਂ ਸੁੱਕਦਿਆਂ, ਨਹੁੰਆਂ ਨਾਲੋਂ ਮਾਸ ਨੂੰ ਟੁੱਟਦਿਆਂ ਟੁੱਟਦਿਆਂ, ਨਹਿਰਾਂ ਵਿੱਚੋਂ ਨੀਰ ਨੂੰ ਮੁੱਕਦਿਆਂ ਮੁੱਕਦਿਆਂ ਉਨਾਸੀ ਵਰ੍ਹੇ ਹੋ ਗਏ ਨੇ। ਅਸੀਂ ਤੇ ਵੰਡੀਆਂ ਪਾਈਆਂ ਨਹੀਂ ਸਨ, ਅਸੀਂ ਤੇ ਵੰਡੀਆਂ ਚਾਹੀਆਂ ਨਹੀਂ ਸਨ, ਦਿਲਾਂ 'ਚ ਵੰਡੀਆਂ ਪਾਈਆਂ ਨਹੀਂ ਸਨ। ਸਾਡੇ ਤਾਂ ਚੁੱਲ੍ਹੇ ਵੀ ਸਾਂਝੇ ਹੀ ਸਨ, ਸਾਡੇ ਤਾਂ ਚੁੱਲ੍ਹੇ ਵੀ ਸਾਂਝੇ ਹੀ ਸਨ, ਹਵਾ ਦੇ ਬੁੱਲੇ ਵੀ ਸਾਂਝੇ ਹੀ ਸਨ। ਲਹੂ ਜੋ ਡੁੱਲਿਆ ਸਾਂਝਾ ਹੀ ਸੀ, ਹੰਝੂ ਜੋ ਵਹੇ ਉਹ ਵੀ ਸਾਂਝੇ ਹੀ ਸਨ। ਵੰਡੇ ਗਏ ਘਰ ਮਕਾਨ ਤੇ ਪਸ਼ੂ ਵੀ ਵੰਡੇ ਗਏ, ਵੰਡੇ ਗਏ ਘਰ ਮਕਾਨ ਤੇ ਪਸ਼ੂ ਵੀ ਵੰਡੇ ਗਏ, ਕੀਮਤੀ ਸਾਜੋ ਸਮਾਨ ਵੀ ਵੰਡੇ ਗਏ। ਲੋਕਾਂ ਤਾਂ ਰੱਬ ਨੂੰ ਵੀ ਨਹੀਂ ਛੱਡਿਆ, ਦੋਵਾਂ ਦੇ ਭਗਵਾਨ ਵੀ ਵੰਡੇ ਗਏ। ਬਾਂਦਰ ਚਾਲਾਂ ਨਾਲ ਪਾਣੀ ਵੀ ਵੰਡ ਲਿਆ, ਸਾਂਝੇ ਨਾਨਕ ਦੀ ਬਾਣੀ ਨੂੰ ਵੀ ਵੰਡ ਲਿਆ, ਜਿਹਨੂੰ ਮਾਂ ਮਾਂ ਪਈ ਆਖਦੇ ਸਾਂ ਉਸ ਮਾਂ ਰਾਣੀ ਨੂੰ ਵੀ ਵੰਡ ਲਿਆ। ਕਿਵੇਂ ਭੁੱਲ ਜਾਵਾਂ ਨਾਗਾਂ ਤੇ ਹਥਿਆਰਾਂ ਨੰਗਿਆਂ ਨੂੰ, ਮੁਸਲਮ ਦਾ ਬਰਛਾ ਲੱਭਦਾ ਹਿੰਦੂ ਦੀ ਛਾਤੀ ਤੋਂ, ਹਿੰਦੂ ਦੀ ਨਾਗਨ ਲੱਭਦੀ ਅੱਲਾ ਦੇ ਬੰਦਿਆਂ ਤੋਂ। ਹਲਕ ਗਏ ਸੀ ਕੁੱਤੇ ਇਨਸਾਨੀ ਲਾਸ਼ਾਂ ਤੋਂ, ਮਹਿੰਗੀ ਮਿਲੀ ਹੈ ਆਜ਼ਾਦੀ ਲਾਈਆਂ ਆਸਾਂ ਤੋਂ। ਮੇਰੇ ਦੋਸਤਾ, ਮੇਰੇ ਮਹਿਰਮਾ, ਮੇਰੇ ਗਮ ਦੇ ਵਣਜਾਰਿਆ, ਬੜੀ ਕੋਸ਼ਿਸ਼ ਕੀਤੀ ਤੇਰੇ ਨਾਲ ਰਾਬਤਾ ਬਣਾਵਣ ਦੀ। ਹੁਣ ਹੋ ਸਕੇ ਤਾਂ ਮੇਰੇ ਬਿਲਕਦੇ ਬੋਲਾਂ ਨੂੰ ਕੱਢ ਲਵੀਂ ਰਵੀ ਦੇ ਸੀਨੇ ਚੋਂ, ਉਹ ਰਾਵੀ ਜਿੱਥੇ ਇਕੱਠੇ ਨਹਾਉਂਦੇ ਸਾਂ, ਬਾਹਰ ਆ ਕੇ ਰੇਤ ਦੇ ਘਰ ਬਣਾਉਂਦੇ ਸਾਂ। ਕਹਿੰਦਾ ਜ਼ਖਮ ਤਾਂ ਸਾਡੇ ਅਜੇ ਅੱਲੇ ਨੇ, ਤੁਹਾਡੇ ਜ਼ਖਮ ਵੀ ਕਦੇ ਭਰਨੇ ਨਹੀਂ। ਸਮਝਾਈਂ ਉਹਨਾਂ ਝੱਲਿਆਂ ਨੂੰ ਜੋ ਕਸ਼ਮੀਰ ਪਏ ਮੰਗਦੇ ਨੇ। ਆਖਰੀ ਲਾਈਨਾਂ ਨੇ। ਸਮਝਾਈਂ ਉਹਨਾਂ ਝੱਲਿਆਂ ਨੂੰ ਜੋ ਕਸ਼ਮੀਰ ਪਏ ਮੰਗਦੇ ਨੇ, ਸਾਡੇ ਲਈ ਵਿਛੋੜਾ ਤੇ ਆਪਣੇ ਲਈ ਅਖੀਰ ਪਏ ਮੰਗਦੇ ਨੇ। ਜੇ ਮੰਗਣਾ ਹੈ ਤਾਂ ਸਾਰਾ ਹਿੰਦੁਸਤਾਨ ਮੰਗੋ, ਜੇ ਮੰਗਣਾ ਹੈ ਤਾਂ ਸਾਰਾ ਹਿੰਦੁਸਤਾਨ ਮੰਗੋ, ਤੁਹਾਡੀ ਰੂਹ ਨੂੰ ਵੀ ਟਿਕਾਣਾ ਮਿਲ ਜਾਏਗਾ, ਤੁਹਾਨੂੰ ਕਸ਼ਮੀਰ ਤੇ ਸਾਨੂੰ ਨਨਕਾਣਾ ਮਿਲ ਜਾਏਗਾ, ਤੁਹਾਨੂੰ ਕਸ਼ਮੀਰ ਤੇ ਸਾਨੂੰ ਨਨਕਾਣਾ ਮਿਲ ਜਾਏਗਾ। Thank you very much.